ਦੇ ਵਿੱਚ ਬੇਸਿਕਲੀ ਪਟਾਲਾ ਬਲਿਸਵਨੋ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਸਗੇ ਡੀਆਈਜੀ ਬਾਰਡਰ ਇਸ ਦੀ ਉਸੇ ਦੇ ਤਹਿਤ ਅਸੀਂ ਪਟਾਲਾ ਦੇ ਵਿੱਚ ਜਿਹੜੇ ਚਾਰ ਸਬਡਿਵੀਜ਼ਨਸ ਆ ਗਏ ਨੇ ਉੱਥੇ ਲੋਕ ਮਿਲਨੀ ਦਾ ਆਯੋਜਨ ਕਰ ਰਹੇ ਨੇ ਤਾਂ ਉਸੇ ਲਈ ਦੇ ਵਿੱਚ ਅੱਜ ਅਸੀਂ ਜਿਹੜਾ ਪਟਾਲਾ ਸ਼ਹਿਰ ਹੈ ਜਿਹੜਾ ਸਬਡਿਵੀਜ਼ਨ ਪਟਾਲਾ ਹੈ ਤਾਂ ਇੱਥੇ ਅੱਜ ਅਸੀਂ ਲੋਕ ਮਿਲਲੀ ਕਰਾਈ ਹੈਗੀ ਇਹਦੇ ਵਿੱਚ ਵੱਖ-ਵੱਖ ਜਿਹੜੀ ਆਰਗੇਨਾਈਜੇਸ਼ਨਸ ਹੈ ਸਸਥਾਏ ਹਨ ਉਹਨਾਂ ਦੇ ਜਿਹੜੇ ਲੀਡਰਸ ਹੈ ਰਿਪਰੈਜ਼ੈਂਟੇਟਿਵਸ ਹੈ ਡਿਫਰੈਂਟ ਐਨਜੀਓਸ ਹੈ ਕਿਤੇ ਨਾ ਕਿਤੇ ਪੂਰੇ ਬਟਾਲਾ ਦੀ ਇੱਥੇ ਰਿਪਰੈਜ਼ੈਂਟੇਸ਼ਨ ਸੀਗੀ ਤਾਂ ਇੱਥੇ ਸਾਰਿਆਂ ਦੇ ਨਾਲ ਗੱਲਬਾਤ ਹੋਈ ਆਈਡੀਆ ਇਹ ਸੀਗਾ ਕਿ ਲੋਕਾਂ ਨੂੰ ਬੇਸਿਕਲੀ ਜ਼ਿਆਦਾ ਪਤਾ ਹੁੰਦਾ ਹੈ ਗਰਾਊਂਡ ਦਾ ਸੋ ਥੈਟ ਲੋਕਾਂ ਦੀ ਕਿਹੜੀ ਸਮੱਸਿਆ ਹੈ ਹੈ ਕਿਹੜੀ grievances ਹੈ ਤਾਂ ਉਹਦਾ ਪੁਲਿਸ ਪ੍ਰਸ਼ਾਸਨ ਨੂੰ 1 ਟੂ 1 ਸਾਨੂੰ ਪਤਾ ਲੱਗ ਜਾਵੇ so that ਆਪਾਂ ਉਹਨਾਂ ਨਿਪਟਾਰਾ ਕਰ ਸਕੀਏ ਤਾਂ ਜਿਵੇਂ ਸਾਡੀ ਗੱਲਬਾਤ ਹੋ ਰਹੀ ਸੀਗੀ ਬਹੁਤ ਜਿਹੜੇ ਮਸਲੇ ਆ ਗਏ ਨੇ ਜਿਵੇਂ ਟ੍ਰੈਫਿਕ ਰਿਲੇਟਿਡ ਇਸ਼ੂਜ਼ ਹੈ ਜਾਂ ਲੋਕਾਂ ਨੂੰ ਬੜੀ ਥਾਣੇ ਦੇ ਵਿੱਚ ਮੁਸ਼ਕਿਲਾਂ ਪੇਸ਼ ਆਉਂਦੇ ਹੈ ਤਦੋ ਅਲੱਗ-ਅਲੱਗ ਜਿਹੜੇ ਪੁਆਇੰਟਸ ਹੈਗੇ ਨੇ ਪਬਲਿਕ ਨੇ ਸਾਨੂੰ ਵੋਟ ਕਰਾ ਲਈਏ ਤਾਂ ਅਸੀਂ ਫਰਦਰ ਫਿਰ ਇਹਨਾਂ ਡੈਲੀਗੇਟ ਕਰਕੇ ਆਫਸਰਸ ਰਾਹੀਂ ਇਹ ਜਿਹੜੇ ਮਸਲੇ ਹੈ ਹੱਲ ਕਰਾਵਾਂਗੇ ਸਰ ਜੀ ਜਿਹੜੀ ਅੱਜ ਪਬਲਿਕ ਮੀਟ ਹੋਈ ਹੈ ਕੀ ਇਹ ਰੈਗੂਲਰ ਜਾਰੀ ਰਹੇਗੀ ਕਿ ਜਾਂ ਫਿਰ ਅੱਜ ਦੇ ਇੱਕ ਕਨਸੈਪਟ ਸੀ ਇਹ ਕਰਤਾ ਹੈ ਸਿਲਹਾਲ ਸਾਡਾ ਇਹ ਪਲਾਨ ਹੈ ਕਿ ਜਿਹੜੇ ਹੋਰ ਵੀ ਸਬਡਿਵੀਜ਼ਨਸ ਹੈਗੇ ਨੇ ਜਿਵੇਂ ਡੇਰਾ ਬਾਬਾ ਨਾਨਕ ਫਤਿਹਗੜ ਚੌੜੀਆਂ ਸ੍ਰੀ ਹਰਗੋਬਿੰਦਪੁਰ ਸਾਹਿਬ ਉੱਥੇ ਵੀ ਅਸੀਂ ਕਰਾਂਗੇ and after some time is cheez se improve karke then we'll do it again so that a continuous feedback mechanism rahe luka aur police de vich sir aaj jo major ki aur people's resistance matching chori police di na karwai karan di gall ki kahi ja reha hai isnu kithan improve kita jayega yahi basically mudda yahi sega ki loki jehde face kar rahe ne jehde issues hai crime related jehde issues hai oh police tak one to one ponch sake ਦਾ ਇਹਦੀ ਇੱਕ ਸਟ੍ਰੈਟਜੀ ਅਸੀਂ ਬਣਾਈ ਹੈ ਵਿਦ ਰਿਸਪੈਕਟ ਟੂ ਡੋਮਿਨੈਂਸ ਐਂਡ ਵਿਜ਼ਿਬਿਲਟੀ ਆਫ ਦਾ ਪੁਲਿਸ ਫੋਰਸ ਯਾ ਬਾਕੀ ਕੁਝ ਕੇਸੇ ਸਾਡੇ ਰਹਿੰਦੇ ਹੈ ਜਿਹੜੇ ਟ੍ਰੇਸ ਕੋਡ ਵਾਲੇ ਹੈ ਤਾਂ ਸਾਡੀ ਟੀਮਸ ਬਹੁਤ ਕੰਪੀਟੈਂਟ ਹੈ ਦੇ ਆਰ ਡੂਇੰਗ ਗੁੱਡ ਵਰਕ ਤਾਂ ਵੀ ਟ੍ਰੇਸ ਦਾ ਕੇਸਸ ਐਂਡ ਇਹਦੇ ਵਿੱਚ ਪੈਟਰੋਲਿੰਗ ਔਰ ਵਿਜ਼ਿਬਿਲਟੀ ਵਾਲਾ ਫੈਕਟਰ ਉਹਨੂੰ ਇਨਕਰੀਜ਼ ਕਰਕੇ ਆਪਾਂ ਇਹਦੇ ਦੇ ਥਾਂ ਪਾਵਾਂਗੇ ਨਸ਼ੇ ਦਾ ਵੀ ਗੁੱਦਾ ਬੜਾ ਅਹਿਮ ਰਿਹਾ ਕਿ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਪੁਲਿਸ ਬੇਸ਼ੱਕ ਆਪਣਾ ਕੰਮ ਕਰ ਰਹੀ ਪਰ ਨਸ਼ਾ ਬਹੁਤ ਜ਼ਿਆਦਾ ਹੈ ਇਸ ਨੂੰ ਰੋਕਣ ਦੀ ਕੋਲੂ ਪਲਨ ਬਣਾਇਆ ਕੀਤਾ ਹੈ ਨਸ਼ੇ ਦੀ ਜਿਹੜੀ ਸਮੱਸਿਆ ਹੈ ਉਹਦੇ 'ਚ ਆਲਰੇਡੀ ਅਸੀਂ ਜਿਵੇਂ ਪਿੱਛੇ ਵੀ ਇੱਕ ਇਸੀ 플ੈਗਮਾਰਕਸ ਐਂਡ ਕਾਸੋ ਆਪਰੇਸ਼ਨਸ ਚੋਂ ਚੱਲਦੇ ਪਏ ਸਾਡਾ ਤਾਂ ਬਾਕੀ ਅਸੀਂ ਡੇਟਾ ਨੂੰ ਜਿਹੜਾ ਪੁਰਾਣਾ ਹਿਸਟੋਰੀਕਲ ਡੇਟਾ ਹੈ ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਕਮਰਸ਼ੀਅਲ ਕੇਸਸ ਦੇ ਮੁਕੱਦਮੇ ਦਰਜ ਹੋਏ ਸੀਗੇ ਬਟਾਲੇ ਦੇ ਵਿੱਚ ਕਰੀਬਨ 170 ਕੇਸਸ ਸੀਗੇ ਉਹਦੇ ਵਿੱਚ ਜਿੰਨੇ ਸਾਰੇ ਬੰਦੇ ਹੈ ਇਹ ਹਬ ਸਟਾਰਟ ਜਿਹੜੇ ਰੈਜ਼ੀਡੈਂਟਸ ਹੈ ਬਟਾਲਾ ਜ਼ਿਲ੍ਹੇ ਦੇ ਦਾ ਉਹਨਾਂ ਦੀ ਸਾਰਿਆਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾ ਰਹੇ ਵਿਦ ਕੰਪੀਟੈਂਟ ਅਥਾਰਟੀਸ ਤਾਂ ਉਹ ਜਿਹੜੇ ਪ੍ਰੋਪੋਜ਼ਲਸ ਹੈ ਉਹ ਜਾਰੀ ਹੈ ਐਂਡ ਸਮ ਟਾਈਮ ਉਹ ਪਰਫਾਰਮੈਂਸ ਤੁਹਾਡੇ ਸਾਹਮਣੇ ਸੇ ਰੱਖਾਣਾ ਜਿਸ ਜਿਹੜਾ ਨਸ਼ੇ ਦਾ ਮੁੱਦਾ ਚੱਲਦਾ ਹੈ ਅਕਸਰ ਢੇੜ ਵਾਲਾ ਪਰ੍ਹਿਆ ਜਾਂਦਾ ਹੈ ਛੋਟਾ ਪੋਟਾ ਸਪਲਾਈਰ ਵੀ ਪਰ੍ਹਿਆ ਦਿੱਤਾ ਹੈ ਸਾਜੀ ਡਾਕਟਰ ਕਿਸੇ ਕਪਤਾਨ ਸਾਹਿਬ ਨੂੰ ਅੜਾ ਨਹੀਂ ਨਾ ਹੱਥ ਨਹੀਂ ਪਾਇਆ ਅੱਜ ਬਹੁਤ ਖੁਸ਼ੀ ਹੋਈ ਕਿ ਤੁਹਾਡੇ ਵਿੱਚ ਕਿਸੇ ਨਾ ਕਿਸੇ ਨੂੰ ਗੇਪੀਐਸ ਵਾਲੀ ਚਲਕ ਆਈ ਹੈ ਤੁਹਾਡਾ ਜਿੱਦਰ ਪੀ ਫੈਕਟਰੀ ਉਹਨਾਂ ਦੇ ਵੀ ਹਾਲਾਤ ਇਤਾਂ ਦੇ ਖੜੇ ਹੋ ਗਏ ਸੀ ਕਿ ਨਾ ਤਾਂ ਸਨੈਟਿਕ ਮਿਲਦੀ ਸੀ ਨਾ ਕਦੇ ਜਿਹੜਾ ਜਿਹੜਾ ਸੀਓ ਨੇ ਬੁਲਾਇਆ ਇਹਨਾਂ ਨੂੰ ਤੇ ਹੁਣ ਕੋਈ ਵੱਡਾ ਮਦਰਮਾਸ਼ ਜਲਦੀ ਬੁਲਾਇਆ ਜਾਂਦਾ ਆਸਾਂ ਦਾ ਔਰਤਾਂ ਦੀ ਸੁਰੱਖਿਆ ਕੀ ਉਹ ਬੇਖੌਫ ਹੋ ਕੇ ਕੰਮ ਕਰਕੇ ਸਨੈਟਿਕ ਬਾਤ ਉਹਦੇ ਲੋਕੀ ਦਾ ਅਸਰ ਤਕੜਕ ਗਈ ਨਹੀਂ ਨਸ਼ਿਆਂ ਦੇ ਵਰਕਲਪ ਜ਼ੀਰੋ ਟੋਲਰੈਂਸ ਹੈ ਸਰਕਾਰ ਦੀ ਜ਼ੀਰੋ ਟੋਲਰੈਂਸ ਐਡਮਿਨਿਸਟ੍ਰੇਸ਼ਨ ਦੀ ਜ਼ੀਰੋ ਟੋਲਰੈਂਸ ਹੈ ਤਾਂ ਇਹਦੇ ਵਿੱਚ ਜੇ ਕੋਈ ਵੀ ਸਾਨੂੰ ਮਤਲਬ ਸਟਾਰਟਿੰਗ ਫਰੰਟ ਜਿਹੜੇ ਪੈਟਰਲ ਲੈਵਲ ਤੇ ਜਿਹੜੇ ਕੰਮ ਕਰਦੇ ਆ ਐਂਡ ਫਰਦਰ ਜਿਹੜਾ ਬੈਕਵਰਡ ਫਾਰਵਰਡ ਲਿੰਕੇਜ ਨੂੰ ਆਪਾਂ ਕਰਦੇ ਆ ਉਹਦੇ ਵਿੱਚ ਜਿਹੜਾ ਵੀ ਬੰਦਾ ਆ ਜਾਂਦਾ ਹੈ ਨਜ਼ਰ ਮੈਟਰ ਉਹ ਕੌਣ ਬੰਦਾ ਹੈ ਜੇ ਉਸ ਤਰ੍ਹਾਂ ਦਾ ਉਹਦੇ ਸਮਗਲਿੰਗ ਦੇ ਨਾਲ ਕੋਈ ਰਿਲੇਸ਼ਨ ਹੈ ਤਾਂ ਉਹਦੇ ਉੱਤੇ ਕਾਰਵਾਈ ਹੋਗੀ ਐਂ ਜਿਹੜੇ ਪੁਰਾਣੇ ਮੈਂ ਗੱਲ ਕਰਾ ਸੀਗਾ ਪ੍ਰਾਪਰਟੀ ਸੀਜ਼ਰ ਸੀ ਉਹਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਤਹਿਤ ਜਿਹੜੀ ਵੱਡੀ ਰਿਕਵਰੀਜ਼ ਹੋਈ ਹੈਗੀਆਂ ਉਹਨਾਂ ਦੀ ਸੀ ਪ੍ਰਾਪਰਟੀ ਫ੍ਰੀਜ਼ ਕਰਾ ਰਹੇ ਸੀ ਜੀ ਸਰ ਅਬ ਜਿਹੜਾ ਪੁਲਿਸ ਪਬਲਿਕ ਮੀਟ ਹੋਈ ਹੈ ਇਹਦੇ ਵਿੱਚ ਕੀ ਡਿਸਕਸ ਹੋਏ ਪੁਲਿਸ ਵਾਲਾ ਕੀ ਪ੍ਰੋਸੈਂਟ ਹੈ ਦੇਖੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਵੇਂ ਐਸਐਸਪੀ ਸਾਹਿਬ ਨੇ ਪੁਲਿਸ ਪਬਲਿਕ ਮੀਟਿੰਗ ਤੋਂ ਆ ਕੇ ਇੱਕ ਐਸਾ ਸੰਦੇਸ਼ ਦਿੱਤਾ ਕਿ ਉਸ ਜਿਹੜੀ ਹੈ ਬਿਨਾਂ ਕਿਸੇ ਵਿਸਥੇ ਤੋਂ ਬਿਨਾਂ ਕਿਸੇ ਪੱਖਪਾਤ ਤੇ ਔਰ ਪਾਰਟੀ ਭਾਜ ਦੋ ਉੱਪਰ ਉੱਠ ਕੇ ਕੰਮ ਕਰਨਾ ਚਾਹੁੰਦੀ ਹੈ ਪਰ ਅੱਜ तमाम ਸਾਰੀਆਂ ਸਾਡੀਆਂ ਮਡਾਲੇ ਦੀਆਂ ਰਾਜਨੀਤਿਕ ਪਾਰਟੀਆਂ ਔਰ ਸੋਸ਼ਲ ਆਰਗੇਨਾਈਜੇਸ਼ਨ ਨੂੰ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਮਡਾਲੇ ਦੀ ਬਿਹਤਰੀ ਵਾਸਤੇ ਉਹਨਾਂ ਦੇ ਵਿਚਾਰ ਸੁਨੇ ਔਰ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਵੀ ਸੁਨੀਆਂ ਔਰ ਉਹਨਾਂ ਤੋਂ ਨਿਯਾਤ ਦਿਲਾਉਣ ਲਈ ਉਹਨਾਂ ਦਾ ਰਸਤਾ ਵੀ ਦੱਸਿਆ ਸੋ ਇਹ ਬਹੁਤ ਹੀ ਅੱਛੀ ਇੱਕ ਮੀਟਿੰਗ ਸੀ ਐਸਆ ਮੀਟਿੰਗਾਂ ਟਾਈਮ ਟੂ ਟਾਈਮ ਹੁੰਦੀਆਂ ਰਹਿਣੀਆਂ ਚਾਹੀਦੀ। ਕੱਚੇ ਤੁਸੀਂ ਕੀ ਡਿਮਾਂਡ ਕੀਤੀ ਸੀ ਔਰ ਕੀ ਪ੍ਰੋਸਪਰ ਲਿਆ। ਦੇਖੋ ਅਸੀਂ ਤੇ ਡਿਮਾਂਡੇ ਰੱਖੀ ਸੀ ਕਿ ਇੱਕ ਤੇ ਡਿਮਾਂਡ ਵਾਇਸਾ ਬਟਾਲਾ ਦਾ ਰੱਖੀ ਗਈ ਜਿੰਨੇ ਅਸੀਂ ਬੂਟੇ ਲਗਾਏ ਹੁਣ ਤੱਕ 5000 ਤੋਂ ਵੱਧ ਬੂਟਾ ਵੱਖ-ਵੱਖ ਸਮਾਜਿਕ ਧਾਰਮਿਕ ਤੇ ਸਖਤਾਵਾਂ ਤੇ ਲਗਾ ਚੁੱਕੇ ਆ। ਇਵਨ ਪਾਈਪਾਸ ਸੰਗਣੇ ਪੁਲ ਤੇ ਵੀ ਬਹੁਤ ਸਾਰੇ ਕੋਈ ਮਸਜਿਦ ਗੁਰਦੁਆਰਾ ਹੀ ਨਹੀਂ ਛੱਡਿਆ ਕੋਈ। ਕੋਈ ਮੰਦਰ ਨਹੀਂ ਛੱਡਿਆ ਜਿੱਥੇ ਨਹੀਂ ਲਗਾਇਆ ਪਰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਸਾਡੇ ਪ੍ਰੋਜੈਕਟ ਚ ਗ੍ਰੀਨ ਲੀਨ ਗ੍ਰੀਨ ਐਂਡ ਬਿਊਟੀਫੁਲ ਸਿਟੀ ਪਟਿਆਲਾ ਦੇ ਵਿੱਚ ਉਹ ਕਿ ਜਿਹੜੇ ਗੁਜਰਾ ਦੇ ਡੰਗਰ ਆ ਉਹ ਸਾਡੇ ਬੂਟੇ ਜਿਹੜੇ ਆ ਉਹ ਉਹ ਖਰਾਬ ਕਰ ਰਹੇ ਆ ਔਰ ਬਾਰ-ਬਾਰ ਐਸਐਸਪੀ ਪਹਿਲੇ ਨੂੰ ਤੇ ਇਹਨਾਂ ਨੂੰ ਵੀ ਤਰਖਾਸ ਦਿੱਤੀ ਸੀ ਉੱਤੇ ਕੋਈ ਐਕਸ਼ਨ ਨਹੀਂ ਹੋਇਆ ਤਾਂ ਅੱਜ ਅਸੀਂ ਉਹਨਾਂ ਨੂੰ ਸਾਨੂੰ ਭਰੋਸਾ ਦਿਵਾਇਆ ਐਸਐਸਪੀ ਸਾਹਿਬ ਨੇ ਲੋਕ ਮਿਲਣੀ ਦੇ ਵਿੱਚ ਕਹੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਉਹਨਾਂ ਉਹ ਤੁਹਾਨੂੰ ਜਿਹੜਾ ਇਨਸਾਫ ਜ਼ਰੂਰ ਮਿਲੂਗਾ। ਸਨੈਚਿੰਗ ਜਾਂ ਨਸ਼ੇ ਦਾ मुद्दा ਵੀ ਡਿਸਕਸ ਹੋਇਆ। ਸਨੈਚਿੰਗ, ਨਸ਼ਾ, ਤੌਰ ਸਮਾਜਿਕ ਰੀਤੀਆਂ ਦੇ ਬਾਰੇ ਬਹੁਤ ਚੀਜ਼ਾਂ ਡਿਸਕਸ ਹੋਈਆਂ ਜਿਹਦੇ ਬਾਰੇ ਇਹਦੇ ਬਾਰੇ ਉਹਨਾਂ ਐਸਐਸਪੀ ਸਾਹਿਬ ਨੇ ਕਿਹਾ ਕਿ ਇਸ ਛੇਤੀ ਛੇਤੀ ਸੀਸੀਟੀਵੀ ਕੈਮਰੇ ਬਾਰੇ ਵੀ ਕੀਤੀ ਗਈ ਹੈ ਗੱਲ ਸਟਾਪ ਕਰਨ ਬਾਰੇ। ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹ ਜਲਦੀ ਤੋਂ ਜਲਦੀ ਸਾਰੇ ਮਸਲੇ ਹੱਲ ਕੀਤੇ ਜਾਣਗੇ।